ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਉਹ ਦੁਨੀਆਦਾਰੋ, ਚੇਤੇ ਰੱਖਿਓ ਉਹ ਪੁੱਤਰਾਂ ਦੇ ਦਾਨੀ ਨੂੰ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਆਏ ਹਾਂ Chaar Sahibzaade movie ਦੇਖਣ ਲਈ, ਉਹਦਾ public review ਲੈਣ ਲਈ। ਸੋ ਦੋਸਤੋ, ਇਸ movie ਨੂੰ ਮਿਲਿਆ ਜੁਲਿਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਤੇ ਆਪਾਂ ਇਸ movie ਨੂੰ ਮੈਂ ਖੁਦ ਵੀ ਦੇਖਣ ਆਇਆ ਤੇ ਮੇਰੇ ਦੋਸਤ ਜਿਹੜੇ movie ਨੂੰ ਦੇਖਣ ਆਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਮੈਂ ਖੁਦ movie ਦੇਖੂੰਗਾ ਤੇ ਉਸ ਤੋਂ ਬਾਅਦ ਆਪਾਂ movie ਦਾ public review ਕਰਾਂਗੇ। ਸੋ ਦੋਸਤੋ, ਮਿਲਦੇ ਹਾਂ 2 ਘੰਟੇ ਬਾਅਦ ਤੇ ਆਪਾਂ public review movie ਦਾ ਕਰਾਂਗੇ। ਚਲੋ ਫਿਰ movie ਦੇਖਣ ਚੱਲਦੇ ਹਾਂ। ਚਲੋ ਦੋਸਤੋ, ਫਿਰ ਆਪਾਂ ਹੁਣ Chaar Sahibzaade movie ਦੇਖਦੇ ਹਾਂ। ਅਸੀਂ ਪਹੁੰਚੇ ਹਾਂ ਅੱਜ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ, ਤੇ ਰਾਜਪਾਲ ਕੰਪਲੈਕਸ ਵਿੱਚ ਆਪਾਂ ਇਹ movie ਦੇਖਦੇ ਹਾਂ, Chaar Sahibzaade. ਚਲੋ ਮੇਰੇ ਨਾਲ ਆ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, 2 ਘੰਟੇ ਦੀ movie ਦੇਖਣ ਤੋਂ ਬਾਅਦ ਆਪਾਂ ਜੋ ਆਪਣੇ ਵੀਰ movie ਦੇਖ ਕੇ ਆਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ movie ਕਿਵੇਂ ਲੱਗੀ। ਮੈਂ ਇੱਕ ਬਹੁਤ ਹੀ ਦੁੱਖ ਦੀ ਗੱਲ ਇੱਥੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ movie ਨੂੰ ਦੇਖਣ ਵਾਲੇ ਦਰਸ਼ਕਾਂ ਦੀ ਭੀੜ ਬਹੁਤ ਘੱਟ ਸੀ। ਪੂਰੇ ਥੀਏਟਰ ਦੇ ਵਿੱਚ ਆਪਾਂ ਜੇ ਗੱਲ ਕਰੀਏ, 20 ਤੋਂ 25 ਬੰਦੇ movie ਦੇਖਣ ਆਏ ਸੀ। ਤਾਂ ਇਸ ਚੀਜ਼ ਨੂੰ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ। ਤੇ ਦੋਸਤੋ, ਜੇ ਆਪਾਂ movie ਦੀ ਗੱਲ ਕਰੀਏ, movie ਬਹੁਤ ਜ਼ਿਆਦਾ ਵਧੀਆ ਸੀ। ਮੈਂ ਖੁਦ ਨੇ ਦੇਖੀ ਆ ਕਿ ਮੈਨੂੰ ਮਤਲਬ ਕਿ ਅੰਦਰ ਤੱਕ ਮੈਨੂੰ ਕੋਈ ਹੁਣ ਗੱਲ ਨਹੀਂ ਆ ਰਹੀ, ਬੋਲਿਆ ਨਹੀਂ ਜਾ ਰਿਹਾ ਕਿ ਇੰਨੀ ਵਧੀਆ ਜ਼ਿਆਦਾ movie ਸੀ, ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਖਾਈ, ਚਾਰ ਸਾਹਿਬਜ਼ਾਦਿਆਂ ਦੀ। baba banda singh bahadur ਜੀ ਨੇ ਜੋ ਸਰਹੰਦ ਦੇ ਵਿੱਚ ਚਾਰ ਸਾਹਿਬਜ਼ਾਦੇ ਉਹਨਾਂ ਦੀ ਸ਼ਹੀਦੀ ਹੋਈ ਆ, ਉਹਨਾਂ ਦਾ ਬਦਲਾ ਬੜੇ ਹੀ ਖੂੰਖਾਰ ਢੰਗ ਨਾਲ ਲਿਆ ਤੇ vajir khan ਨੂੰ ਧੂੜ ਚਟਾਈ ਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ। ਸੋ ਦੋਸਤੋ, ਆਪਣੇ ਨਾਲ ਮੌਜੂਦ ਨੇ ਜੋ ਦਰਸ਼ਕ movie ਦੇਖ ਕੇ ਆਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਵੀਰੇ ਆਪਣਾ? ਹਾਂਜੀ, ਲਵਕਰਨ ਜੀ ਨਾਲ ਆਪਾਂ ਗੱਲਬਾਤ ਕਰਦੇ ਆ, ਉਹ movie ਦੇਖ ਕੇ ਆਏ ਆ। ਵੀਰੇ, ਸਭ ਤੋਂ ਪਹਿਲਾਂ ਦੱਸੋ ਕਿ ਤੁਹਾਨੂੰ movie ਕਿਵੇਂ ਲੱਗੀ?
ਬਹੁਤ ਵਧੀਆ ਲੱਗੀ movie.
ਅੱਛਾ, ਤੇ movie ਵਿੱਚ ਤੁਸੀਂ ਦੂਜੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਉਹਨਾਂ ਨੂੰ movie ਦੇਖਣੀ ਚਾਹੀਦੀ ਹੈ ਕਿ ਨਹੀਂ?
ਦੇਖਣੀ ਚਾਹੀਦੀ, ਫੈਮਿਲੀ ਨਾਲ ਦੇਖਣੀ ਚਾਹੀਦੀ, ਬਹੁਤ ਵਧੀਆ movie.
ਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਕਿ ਇਸ movie ਨੂੰ ਘੱਟ ਲੋਕ ਦੇਖਣ ਆ ਰਹੇ, ਇਸ ਦਾ ਕਾਰਨ ਕੀ ਹੈ? ਤੁਹਾਡੇ ਖਿਆਲ 'ਚ ਲੋਕਾਂ ਨੂੰ movie ਨੂੰ ਕਿਵੇਂ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੀਦਾ, ਵੇਖਣਾ ਚਾਹੀਦਾ ਹੈ?
ਉਹਨਾਂ ਦਾ ਆਪਦੀ ਸੋਚ ਹੁੰਦੀ ਹੈ ਦੇਖਣ ਦੀ, ਹੁਣ ਜ਼ਿਆਦਾ ਤਾਂ ਹੁਣ ਤਾਂ ਐਕਸ਼ਨ movie ਪਸੰਦ ਕਰਦੇ ਆ ਲੋਕ।
ਹਾਂ ਦੋਸਤੋ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਲੋਕ ਜੋ ਐਸੀਆਂ ਵੈਸੇ ਜਿਵੇਂ ਕਾਮੇਡੀ movie ਲੱਗਦੀ ਆ, ਉਹ ਦੇਖਣ ਆ ਜਾਂਦੇ ਆ, ਪਰ ਜੋ ਆਪਣੇ ਸਿੱਖ ਇਤਿਹਾਸ ਨੂੰ ਇੰਨਾ ਪ੍ਰਮੋਟ ਕਰਦੀ ਆ, ਉਸ movie ਨੂੰ ਦੇਖਣ ਵਾਸਤੇ ਅੱਜ ਬਹੁਤ ਘੱਟ ਲੋਕ ਇੱਥੇ ਮੌਜੂਦ ਹੋਏ। ਸੋ ਇਸ ਤੋਂ ਵੱਡੇ ਦੁੱਖ ਦੀ ਗੱਲ ਕੋਈ ਨਹੀਂ ਹੋ ਸਕਦੀ। ਮੈਂ ਇਹਨਾਂ ਦਰਸ਼ਕਾਂ ਦਾ, ਮੇਰੇ ਦੋਸਤਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਜਿਹੜੇ ਇਸ movie ਨੂੰ ਦੇਖਣ ਆਏ, ਤੇ ਜੋ ਆਪਣੇ ਹੈਰੀ ਬਵੇਜਾ ਜੀ ਆ, ਉਹ ਵੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇੰਨੀ ਵਧੀਆ movie ਬਣਾਈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਕੀ ਨਾਮ ਹੈ ਜੀ ਆਪਣਾ?
ਪਰਮਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ ਆਏ ਤੁਸੀਂ movie ਦੇਖਣ?
ਲੋਕਲ ਮੁਕਤਸਰ ਤੋਂ ਹੀ ਹੈ ਜੀ।
ਹਾਂਜੀ, ਪਰਮਿੰਦਰ ਸਿੰਘ ਜੀ ਵੀ movie ਦੇਖਣ ਆਏ, ਇਹ ਨਾਲ ਤੁਹਾਡਾ ਬੇਟਾ ਜੀ?
ਹਾਂਜੀ ਬਾਈ।
ਹਾਂਜੀ, ਤੇ movie ਦੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਜੀ।
ਤੁਸੀਂ ਕੀ
ਜਿਹੜੀ ਕਿ ਸਾਰੇ ਪਿਛਲੇ ਇਤਿਹਾਸ ਨੂੰ ਆਪਣਾ ਵੀ ਦੱਸ ਰਹੀ ਆ ਵੀ ਕੀ ਕੁਛ ਤੇ ਕਿੰਨੇ ਤਸ਼ੱਦਦ ਕਰਦੇ ਸੀ, ਤੇ ਉਹ ਸਾਰਾ ਇਹਦੇ ਵਿੱਚ ਜੋ ਹੈ ਵਿਖਾਇਆ।
ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਇਹੋ ਜਿਹੇ ਪੇਰੈਂਟਸ ਜੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆ ਰਹੇ ਆ movie ਨੂੰ ਦਿਖਾਉਣ ਲਈ, ਮੇਰੇ ਵੱਲੋਂ ਤੇ ਸਾਡੇ ਚੈਨਲ bolly holly baba ਵੱਲੋਂ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਅਸੀਂ ਸਵਾਗਤ ਕਰਦੇ ਹਾਂ, ਇਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਇਹੋ ਜਿਹੇ ਪੇਰੈਂਟਸ ਜੋ ਹੋਰ ਵੀ ਇਸ ਆਪਣੇ review ਨੂੰ ਦੇਖ ਰਹੇ ਆ, ਉਹ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਸ movie ਨੂੰ ਦੇਖੋ, ਕਿਉਂਕਿ ਸਾਨੂੰ ਆਪਣੇ ਇਤਿਹਾਸ ਦਾ ਹੀ ਅੱਜ ਨਹੀਂ ਪਤਾ ਕਿ ਸਾਡੇ ਗੁਰੂਆਂ ਨੇ ਸਾਡੇ ਲਈ ਕੀ ਕੀਤਾ। ਸਾਡੇ ਬੱਚੇ ਅੱਜ ਕੱਲ੍ਹ ਜੋ ਲੰਡੂ ਪੰਜੂ ਮੂਵੀਆਂ, ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ, ਮੈਂ ਇਹਦੇ ਲਈ ਵੀ ਮਾਫੀ ਚਾਹੁੰਦਾ ਕਿ ਉਸ ਨੂੰ ਵੇਖਣ ਲਈ ਪੰਡਾਲ ਭਰ ਜਾਂਦੇ ਨੇ, ਥੀਏਟਰ ਭਰ ਜਾਂਦੇ ਨੇ, ਜਿਸ ਦਾ ਕੋਈ ਮੈਸੇਜ ਹੀ ਨਹੀਂ ਹੁੰਦਾ। ਗੁਰੂ ਸਾਹਿਬ ਨੇ ਸਾਡੇ ਲਈ ਆਪਣਾ ਸਾਰਾ ਜੀਵਨ, ਆਪਣਾ ਪਰਿਵਾਰ ਵਾਰ ਦਿੱਤਾ, ਪਰ ਮੈਨੂੰ ਅੱਜ ਇਦੂ ਦੁੱਖ ਨਾਲ ਹੋਰ ਮੈਂ ਤੁਹਾਨੂੰ ਸ਼ਬਦ ਕੀ ਕਹਾਂ ਕਿ ਇਸ movie ਨੂੰ ਦੇਖਣ ਲਈ ਪੂਰੇ ਥੀਏਟਰ ਵਿੱਚ 20 ਬੰਦੇ ਹੀ ਮੌਜੂਦ ਸਨ। ਸੋ ਆਪਾਂ ਇਹਨਾਂ ਦੇ ਬੇਟੇ ਨਾਲ ਵੀ ਗੱਲ ਕਰ ਲੈਂਦੇ ਆ ਜਿਨ੍ਹਾਂ ਨੇ ਇਹ movie ਦੇਖੀ। ਹਾਂਜੀ ਰਾਜੇ, ਤੁਹਾਨੂੰ ਕਿੱਦਾਂ ਲੱਗੀ movie ਦੇਖ ਕੇ?
ਵੀਰੇ, ਬਹੁਤ ਵਧੀਆ movie ਸੀ। ਇਹਦੇ ਵਿੱਚ ਆਪਣਾ ਸਾਰਾ ਹੀ ਬਾਬਾ ਬੰਦਾ ਸਿੰਘ ਦੀ ਹਿਸਟਰੀ ਸੀਗੀ ਤੇ ਉਹ ਐਂਡ ਤੇ ਆ ਕੇ ਜੋ ਵੀ ਕੁਝ ਹੋਇਆ ਸੀ, ਉਹਨਾਂ ਨੇ ਇੱਕ ਬੋਲ ਕੇ ਵੀ ਇੱਕ ਉਹਨਾਂ ਨੇ ਦੱਸਿਆ। ਬਹੁਤ ਹੀ ਜ਼ਿਆਦਾ ਵਧੀਆ movie ਸੀ।
ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜੋ ਇੰਨੀ ਵਧੀਆ movie ਹੈਰੀ ਬਵੇਜਾ ਜੀ ਨੇ ਬਣਾਈ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਲ ਬਾਬਾ ਜੀ ਮੌਜੂਦ ਨੇ ਜੋ movie ਦੇਖ ਕੇ ਆਏ ਆ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਬਾਬਾ ਜੀ ਇਹ movie ਦੇਖਣ ਆਏ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ movie ਬਾਰੇ?
ਇਹ movie baba banda singh bahadur ਨੇ ਜੋ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਦੇ ਵਿਚਾਰਾਂ ਨੂੰ ਬਿਲਕੁਲ 100% ਫਾਲੋ ਕੀਤਾ ਤੇ ਅੱਗੇ ਇਸ ਦੇ ਮੁਤਾਬਕ ਹੀ ਚੱਲੇ ਹੋ, ਤਾਂ ਹੀ ਉਹਨਾਂ ਦੀ ਜਿੱਤ ਹੋਈ ਹੈ। ਸੱਚ ਦੇ ਰਾਹ ਤੇ ਕੋਈ ਚੱਲਣ ਨੂੰ ਤਿਆਰ ਨਹੀਂ ਹੈ ਅੱਜ ਦੇ ਸਮੇਂ, ਪਹਿਲਾਂ ਵੀ, ਹੁਣ ਦੇ ਸਮੇਂ 'ਚ। ਇਸ ਕਰਕੇ ਜੋ ਜੋ movie ਦੇਖਣ ਨੂੰ ਘੱਟ ਆ ਰਹੇ ਹਨ, ਇਹ ਸੱਚ ਦਾ ਹੱਟ ਹੈ, ਸੱਚ ਦਾ ਸੌਦਾ ਜੋ movie ਤੁਸੀਂ ਪ੍ਰਚਾਰ ਕਰ ਰਹੇ ਹੋ, ਇਹ ਬਹੁਤ ਹੀ ਅੱਛਾ ਹੈ, ਪਰੰਤੂ ਅੱਛਾ ਤਾਂ ਹੀ ਹੈ ਭਾਈ ਇੱਥੇ ਕੋਈ ਆ ਕੇ ਜੋ ਉਸਨੂੰ ਫਾਲੋ ਕਰ ਲੇ।
ਹਾਂਜੀ, ਬਿਲਕੁਲ ਸਹੀ। ਹਾਂਜੀ ਦੋਸਤੋ, ਜਿਵੇਂ ਬਾਬਾ ਜੀ ਨੇ ਗੱਲ ਕੀਤੀ ਕਿ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੇ ਜ਼ਾਲਮਾਂ ਦਾ ਖਾਤਮਾ ਕਰ ਦਿੱਤਾ, ਪਰ ਜੇ ਆਪਾਂ ਗੱਲ ਕਰੀਏ ਉਸ ਟਾਈਮ ਦੇ ਜ਼ੁਲਮ ਤਾਂ ਖਤਮ ਹੋ ਗਏ, ਪਰ ਬਾਬਾ ਜੀ ਨੇ ਵੀ ਗੱਲ ਕਹੀ ਕਿ ਜੋ ਅੱਜ ਕੱਲ੍ਹ ਦੇ ਜ਼ਾਲਮ ਆ ਇਸ ਦੁਨੀਆ ਤੇ ਫਿਰਦੇ ਆ, ਉਹਨਾਂ ਦਾ ਹਜੇ ਤੱਕ ਖਾਤਮਾ ਨਹੀਂ ਹੋਇਆ।
ਫਾਲੋ ਕੀਤਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਪਦੇਸ਼ ਦੇ ਮੁਤਾਬਕ ਚੱਲੇ, ਗੁਰੂ ਨਹੀਂ।
ਉਸ ਜ਼ੁਲਮਾਂ ਨੂੰ ਖਤਮ ਕਰਨ ਲਈ ਅੱਜ ਵੀ ਸਾਨੂੰ ਉਹੋ ਜਿਹੇ ਮਹਾਨ ਬੰਦਿਆਂ ਦੀ ਲੋੜ ਆ ਜੋ ਕਿ ਆਪਣੀ ਕੌਮ ਦੇ ਲਈ ਆਪਣਾ ਸਾਰਾ ਪਰਿਵਾਰ ਵਾਰ ਸਕਦੇ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਤੁਸੀਂ ਨਾਲ ਆਏ, ਤੁਹਾਡਾ ਵੀ ਬਹੁਤ ਧੰਨਵਾਦ। ਸੋ ਦੋਸਤੋ, ਆਪਾਂ ਸਾਰੇ ਮਿਲ ਕੇ ਇਹ ਇੱਕ ਉਪਰਾਲਾ ਕਰੀਏ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੀਏ ਤਾਂ ਕਿ ਹਰ ਇੱਕ ਬੰਦਾ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਵੇ, ਆਪਣੀਆਂ ਮਾਵਾਂ, ਭੈਣਾਂ, ਧੀਆਂ, ਬੱਚੀਆਂ ਨੂੰ ਨਾਲ ਲੈ ਕੇ ਆਵੇ, ਤਾਂ ਕਿ ਸਾਨੂੰ ਆਪਣੇ ਇਤਿਹਾਸ ਦਾ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਸੀ ਤੇ ਅਸੀਂ ਕਿਸ ਕੌਮ ਦੇ ਵਾਰਸ ਹਾਂ, ਜੋ ਅੱਜ ਕੱਲ੍ਹ ਬਹੁਤ ਹੀ ਲੋਕ ਜ਼ਿਆਦਾ ਭੁੱਲਦੇ ਜਾ ਰਹੇ ਆ। ਸੋ ਦੋਸਤੋ, ਇੰਨੇ ਸ਼ਬਦਾਂ ਨਾਲ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ ਤੇ ਐਂਡ ਵਿੱਚ ਆਪਾਂ ਗੱਜ ਵੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੇਰੇ ਚੈਨਲ ਨੂੰ ਪਿਆਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੈਂ ਐਂਡ ਤੇ ਕਹੂੰਗਾ ਕਿ ਮੈਂ ਇਸੇ ਤਰ੍ਹਾਂ ਦੀਆਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦਾ ਰਹੂੰਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਡੇ ਤੇ ਮਿਹਰ ਕਰੇ ਤੇ ਇਸ movie ਨੂੰ ਜਰੂਰ ਦੇਖਣ ਆਓ ਤੇ ਇਸ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।